ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਵਣ ਨੂੰ ਮਾਰ ਕੇ ਜਦੋਂ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਆਏ ਸੀ, ਤਾਂ ਸ਼੍ਰੀ ਰਾਮਚੰਦਰ ਜੀ ਨੇ ਆਪਣੀ ਮਾਤਾ ਨੂੰ ਪ੍ਰਣਾਮ ਨਹੀਂ ਕੀਤਾ ਸੀ। ਭਾਵ ਆਪਣੀ ਮਾਤਾ ਕੌਸ਼ੱਲਿਆ ਨੂੰ ਸ਼੍ਰੀ ਰਾਮਚੰਦਰ ਜੀ ਨੇ ਸਭ ਤੋਂ ਪਹਿਲਾਂ ਮੱਥਾ ਨਹੀਂ ਟੇਕਿਆ ਸੀ। ਸ਼੍ਰੀ ਰਾਮਚੰਦਰ ਜੀ ਨੇ ਸਭ ਤੋਂ ਪਹਿਲਾਂ ਮਾਤਾ ਕੈਕਈ ਨੂੰ ਮੱਥਾ ਟੇਕਿਆ ਸੀ, ਉਹਨਾਂ ਨੂੰ ਪ੍ਰਣਾਮ ਕੀਤਾ ਸੀ। ਪਤਾ ਕਿਉਂ? ਕਿਉਂਕਿ ਸ਼੍ਰੀ ਰਾਮਚੰਦਰ ਜੀ ਜਾਣਦੇ ਸੀ ਕਿ ਮਾਤਾ ਕੈਕਈ ਕਰਕੇ ਮੈਨੂੰ ਬਨਵਾਸ ਮਿਲਿਆ ਸੀ। ਜੇਕਰ ਮਾਤਾ ਕੈਕਈ ਕਰਕੇ ਮੈਨੂੰ ਬਨਵਾਸ ਨਾ ਮਿਲਿਆ ਹੁੰਦਾ, ਤਾਂ ਅੱਜ ਮੈਨੂੰ ਸੁਗਰੀਵ ਵਰਗਾ ਮਿੱਤਰ ਨਹੀਂ ਮਿਲਣਾ ਸੀ, ਹਨੂਮਾਨ ਜੀ ਵਰਗੇ ਮੈਨੂੰ ਭਗਤ ਨਹੀਂ ਮਿਲਣਾ ਸੀ। ਇਸ ਕਰਕੇ ਉਹਨਾਂ ਨੇ ਮਾਤਾ ਕੈਕਈ ਨੂੰ ਪ੍ਰਣਾਮ ਕੀਤਾ ਤੇ ਅੱਜ ਮੈਨੂੰ ਰਾਵਣ ਵਰਗਾ ਦੁਸ਼ਮਣ ਨਹੀਂ ਮਿਲਣਾ ਸੀ, ਕਿਉਂਕਿ ਰਾਵਣ ਨੂੰ ਮਾਰ ਕੇ ਸ੍ਰੀ ਰਾਮਚੰਦਰ ਜੀ ਦੀ ਪੂਰੇ ਸੰਸਾਰ ਵਿੱਚ ਕੀ, ਤਿੰਨਾਂ ਲੋਕਾਂ ਵਿੱਚ ਜੈ ਜੈਕਾਰ ਹੋ ਗਈ। ਦੇਵੀ ਦੇਵਤੇ ਸ਼੍ਰੀ ਰਾਮਚੰਦਰ ਜੀ ਦੇ ਗੁਣ ਗਾਉਂਦੇ ਹਨ। ਰਾਵਣ ਨੂੰ ਮਾਰ ਕੇ ਸ਼੍ਰੀ ਰਾਮਚੰਦਰ ਜੀ ਦੀ ਸ਼ੋਭਾ ਤਿੰਨਾਂ ਲੋਕਾਂ ਵਿੱਚ ਹੋ ਗਈ। ਇਸ ਕਰਕੇ ਉਹਨਾਂ ਨੇ ਸਭ ਤੋਂ ਪਹਿਲਾਂ ਮਾਤਾ ਕੈਕਈ ਨੂੰ ਮੱਥਾ ਟੇਕਿਆ, ਭਾਵ ਉਹਨਾਂ ਨੂੰ ਪ੍ਰਣਾਮ ਕੀਤਾ। ਬਾਅਦ ਵਿੱਚ ਫਿਰ ਉਹਨਾਂ ਨੇ ਆਪਣੀ ਮਾਤਾ ਨੂੰ ਮੱਥਾ ਟੇਕਿਆ। ਸਭ ਤੋਂ ਪਹਿਲਾਂ ਉਹਨਾਂ ਨੇ ਕੈਕਈ ਨੂੰ ਮੱਥਾ ਟੇਕਿਆ ਸੀ। ਅੱਜ ਦੇ ਸਮੇਂ ਵਿੱਚ ਭਾਵੇਂ ਆਪਾਂ ਕੈਕਈ ਨੂੰ ਬੁਰਾ ਕਹਿੰਦੇ ਹਾਂ, ਪਰ ਇਹ ਜੋ ਵਿਧਾਨ ਸੀ ਵਿਧੀ ਨੇ ਲਿਖਿਆ ਹੋਇਆ ਸੀ, ਕਿਉਂਕਿ ਕੈਕਈ ਕਰਕੇ ਹੀ ਚੰਗਾ ਹੋਇਆ ਹੈ। ਅਗਰ ਕੈਕਈ ਰਾਮਚੰਦਰ ਜੀ ਨੂੰ ਬਨਵਾਸ ਨਾ ਦਿੰਦੀ, ਤਾਂ ਰਾਵਣ ਦੀ ਮੌਤ ਕਦੇ ਨਹੀਂ ਹੋਣੀ ਸੀ।